ਗੱਡੀ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਸੀਗੇ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ ਇੱਕ ਔਰਤ ਜੀ ਉਹ ਮਾਸਟਰ ਜੀ ਇੱਕ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀਗਾ ਬੰਦਾ ਕਿਤੇ ਉਹ ਵੀ ਐਕਸਪਾਇਰ ਆ ਚੱਲੀ ਆਇਆ ਸੀ ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਨਹੀਂ ਨਾਮ ਦਾ ਜੀ ਪਤਾ ਲੱਗਾ ਮੈਂ ਕੋਲ ਗੱਲ ਕਰਦਾਂ ਮੋਟਰਸਾਈਕਲ ਨੂੰ ਪਤਲੀ ਹੈ ਕਿ ਇਹ ਕਿੰਨਾ ਤੇਜ਼ ਹੈ ਕਿ ਇਹ ਗੱਡੀ ਤੇਜ਼ ਬਹੁਤ ਸੀ ਆ ਬੜੀ ਮਾੜੀ ਸੀ ਪਰ ਇੱਕ ਐਕਸੀਡੈਂਟ ਜਿਹੜਾ ਜੀਡੀ ਰੋਡ ਦੇ ਉੱਤੇ ਹੋਇਆ ਵਾ ਇੱਕ ਗੱਡੀ ਕਹਿੰਦੇ ਤੇਜ਼ ਰਫਤਾਰ ਚੱਲ ਰਹੀ ਸੀ ਗੱਡੀਆਂ ਟਰਾਲੀ ਦੇ ਵਿੱਚ ਵੱਜੀ ਆ ਕੀ ਕੁਸ਼ਣ ਨੁਕਸਾਨ ਹੋਇਆ ਵਾ ਕਿੰਨੀ ਤੁਸੀਂ ਜਾਂਚ ਕੀਤੀ ਆ ਕਿੱਥੇ ਤੱਕ ਤੁਸੀਂ ਪਹੁੰਚੇ ਆ ਕਿ ਕਿਹਦੀ ਕਿਹਦੀ ਮੌਤ ਹੋਈ ਆ ਤਿੰਨ ਚਾਰ ਮੈਂਬਰ ਦੱਸ ਰਹੇ ਦੀ ਗੱਡੀ ਦੀ ਵਜ੍ਹਾ ਤੇ ਗਏ ਮੈਂ ਇਹ ਐਸੇ ਪਰਮਜੀਤ ਸਿੰਘ ਥਾਣਾ ਸਿਟੀ ਪਕੌੜਾ ਹਾਂਜੀ ਜੀ ਮੈਚੀਜ ਨੂੰ ਫੋਨ ਫੋਨ ਹੋਇਆ ਵੀ ਐਕਸੀਡੈਂਟ ਹੋਇਆ ਮਰਸੀ ਨੂੰ ਮੁੱਕੇ ਨਿਕਲਤਾ ਜਾਨ ਤੱਕ ਕੋ ਇੱਕ ਬੰਦਾ ਜਿਹੜਾ ਜ਼ਿਆਦਾ ਗਾਇਰ ਹੈ ਉਹ ਹੌਸਪੀਟਲ ਲੈ ਗਿਆ ਮੇਰੇ ਹੁੰਦੇ ਦੇਖਦੇ ਦੇਖਦੇ ਮਾਰੋ ਲੈ ਗਿਆ ਇੱਕ ਬੰਦਾ ਡੈੱਡ ਪਿਆ ਸੀ ਇਹ ਦੱਸਿਆ ਵੀ ਇੱਥੋਂ ਬਕਵਾੜੇ ਤੋਂ ਇੱਕ ਆਇਆ ਸਿਮਰਤ ਜੀ ਤਾਂ ਉਹ ਕਹਿੰਦਾ ਵੀ ਮੇਰੇ ਜੀਜੇ ਦਾ ਭਰਾ ਆ ਇਹ ਜਿਹੜੇ ਲੁਧਿਆਣੇ ਤੋਂ ਆ ਡੁਕਰੀ ਲੁਧਿਆਣੇ ਤੋਂ ਤੇ ਇਹਨਾਂ ਦਾ ਬੁਟੀਕ ਵੀ ਆ ਲੁਧਿਆਣੇ ਦੇ ਵਿੱਚ ਬੰਦੇ ਬਧੀਆ ਉਹ ਐਕਸਪਾਇਰ ਹੋ ਗਿਆ ਗੱਡੀ ਦੇ ਵਿੱਚ ਕਿੰਨੇ ਟੋਟਲ ਕਿੰਨੇ ਮੈਂਬਰ ਸੀਗੇ ਕਿੰਨੇ ਮੈਂਬਰ ਕਿੰਨੀਆਂ ਔਰਤਾਂ ਸੀਗੀਆਂ ਤੇ ਕਿੰਨੇ ਬੰਦੇ ਸਨ ਇੱਕ ਔਰਤ ਜੀ ਉਹ ਮਰਦ ਸੀ ਡਰਾਈਵਰ ਜਿਹੜਾ ਹਸਪੀਟਲ ਵਿੱਚ ਗਿਆ ਪਤਾ ਲੱਗਾ ਵੀ ਉਹ ਵੀ ਐਕਸਪਾਇਰ ਹੋ ਗਿਆ ਇੱਕ ਇੱਥੇ ਜਿਹੜਾ ਬਾਹਰੋਂ ਆਇਆ ਸੀ ਆ ਬੰਦਾ ਕਿਤੇ ਉਹ ਵੀ ਐਕਸਪਾਇਰ ਉਹ ਚਲੀ ਆਇਆ ਸੀ ਕੋਈ ਨਾਮ ਪਤਾ ਲੱਗਾ ਵੀ ਕੌਣ ਸੀਗੇ ਬੰਦੇ ਨਹੀਂ ਨਾਮ ਦਾ ਨਹੀਂ ਪਤਾ ਲੱਗਾ ਨਹੀਂ ਗੱਡੀ ਤੇਜ਼ ਰਫਤਾਰ ਨਾਲ ਸੀਗੀ ਵੀ ਤੇਜ਼ ਰਫਤਾਰ ਨਾਲ ਦੱਸਣ ਵਾਲੇ ਵੀ ਬਹੁਤ ਵੱਡੀ ਤੇਜ਼ ਰਫਤਾਰ ਨਾਲ ਸੀ ਕਾਲੀ ਨੂੰ ਓਵਰਟੇਕ ਕਰਦੇ ਦੇ ਵਿੱਚ ਟਰਾਲੀ ਦੇ ਮਾਰੀ ਪਿੱਛੋਂ ਕੋਈ ਟਰੱਕ ਵਾਲਾ ਸੀ ਉਹਦਾ ਗੱਡੀ ਧੁੰਮੀ ਟਰੱਕ ਦੇ ਵਿੱਚ ਵੱਜ ਕੇ ਸੜ ਗਿਆ ਉਹਨਾਂ ਗੱਡੀ ਦਾ ਜਿੱਦਾਂ ਹਾਲਾਤ ਆਪਾਂ ਦੇਖ ਰਹੇ ਆ ਇਹ ਗੱਡੀ ਘੁੰਮ ਕੇ ਦੁਬਾਰਾ ਉਲਟੀ ਸਾਈਡ ਤੇ ਹੋ ਗਈ ਆ ਇਹਦਾ ਮਤਲਬ ਗੱਡੀ ਜਿਆਦਾ ਤੇਜ਼ ਰਫਤਾਰਾਂ ਸੀ ਗੱਡੀ ਤੇਜ਼ ਰਫਤਾਰਾਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਅਜੇ ਤੱਕ ਬੋਡੀਓ ਦੇ ਕੋਈ ਸਿੱਕਾ ਹਸਤਾ ਲਖਾਇਆ ਜਿਹੜੇ ਠੀਕ ਹੋ ਗਏ ਲੋ ਮਾਤਾ ਘਾੜੀ ਸੀ ਠੀਕ ਆ ਉਹ ਸਪੂਨ ਦੇ ਦੇ ਜਿਹਾ ਕੇ ਟ੍ਰੀਟਮੈਂਟ ਕਰਦੇ ਆ ਹਸਪਤਲ ਭੇਜਦੇ ਆ ਜਾਂ ਨਹੀਂ ਜਿਹੜੀ ਟਰਾਲੀ ਦੱਸ ਰਹੇ ਆ ਗੱਡੀਆਂ ਟਰਾਲੀ ਉਹ ਡਰਾਈਵਰ ਮੌਕੇ ਤੇ ਮੌਜੂਦ ਸੀਗਾ ਕਿ ਜਾਂ ਨਹੀਂ ਸੀਗਾ ਬਸ ਮੈਂ ਆ ਕੇ ਦੇਖਿਆ ਡਰਾਈਵਰ ਨਹੀਂ ਮਿਲਿਆ ਨਹੀਂ ਮਿਲਿਆ Eagerly. Thank you. Sir.